ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਅੱਜ ਗੁਰਦੁਆਰਾ ਖੁਮਾਣੀਸਰ ਸਾਹਿਬ ਜੋ ਇਤਿਹਾਸਕ ਗੁਰਦੁਆਰਾ ਸਾਹਿਬ ਆ, ਇੱਥੇ ਅੱਜ ਤੁਸੀਂ ਅੱਖਾਂ ਦਾ ਕੈਂਪ ਲਾ ਰਹੇ ਹੋ ਤੇ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਗੁਰੂ ਪਿਆਰਿਓ, ਇਹ NRI ਵੀਰਾਂ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਤੇ ਸੇਵਾਦਾਰ ਜਿੰਨੇ ਵੀ ਆ ਗੁਰੂ ਘਰ ਦੇ ਨਾਲ ਜੁੜੇ ਹੋਏ ਸਾਰਿਆਂ ਦੇ ਸਹਿਯੋਗ ਦੇ ਨਾਲ, ਡਾਕਟਰ ਸਾਹਿਬਾਨਾਂ ਦੀ ਟੀਮ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਨਾ ਕੈਂਪ ਲੱਗ ਰਿਹਾ ਅੱਖਾਂ ਦਾ ਫ੍ਰੀ ਚੈੱਕਅਪ ਤੇ ਜਿਹਦੇ ਵਿੱਚ ਸਮੇਂ-ਸਮੇਂ ਸਿਰ ਅਸੀਂ ਕੋਈ ਨਾ ਕੋਈ ਕੈਂਪ ਲਾਉਂਦੇ ਰਹਿੰਦੇ ਹਾਂ। ਜਿਵੇਂ ਸਿਆਲ ਦੇ ਵਿੱਚ ਬੂਟ, ਜਰਾਬਾਂ, ਕੋਟੀਆਂ, ਕੁਛ ਨਾ ਕੁਛ ਅਸੀਂ ਕਰਦੇ ਰਹਿੰਦੇ ਹਾਂ ਗੁਰੂ ਘਰ ਵੱਲੋਂ, ਕਿਉਂਕਿ ਇਹ ਅੱਜ ਦੇ ਸਮੇਂ ਦੀ ਇਹ ਜ਼ਰੂਰਤ ਬਣਿਆ ਹੋਇਆ ਹੈ। ਜੇਕਰ ਆਪਾਂ ਗੁਰੂ ਘਰ ਦੇ ਨਾਲ ਕਿਸੇ ਨੂੰ ਜੋੜਾਂਗੇ ਨਾ, ਚਾਹੇ ਇਹ ਜਿਵੇਂ ਆਪਾਂ ਅੱਜ ਦਾ ਕੈਂਪ ਰੱਖਿਆ, ਸੋ ਇਸ ਤਰ੍ਹਾਂ ਆਪਾਂ ਕੋਈ ਧਾਰਮਿਕ ਸਮਾਗਮ ਕਰਾਂਗੇ ਨਾ, ਤੇ ਫਿਰ ਅੱਜ ਤੋਂ ਸੰਗਤ ਜਿਹੜੀ ਆ ਗੁਰੂ ਨਾਨਕ ਲੇਵਾ ਸਿੱਖ ਸੰਗਤ ਆ, ਉਹ ਫਿਰ ਟੁੱਟਦੀ ਜਾ ਰਹੀ ਹੈ। ਤੇ ਇਸ ਗੱਲ ਕਰਕੇ ਜੋੜਨ ਦੇ ਨਾਲ ਤੇ ਇਹ ਚੀਜ਼ਾਂ ਗੁਰੂ ਘਰਾਂ ਦੇ ਵਿੱਚ ਹੋਣੀਆਂ ਜ਼ਰੂਰੀ ਹੈ ਜੀ।
ਹੋਰ ਹੁਣ ਤੱਕ ਬਾਬਾ ਜੀ ਨੇ ਅੱਖਾਂ ਦੇ ਕੈਂਪ ਹੈ, ਇਹ ਤੁਸੀਂ ਕਿੰਨੇ ਕੈਂਪ ਲਾ ਚੁੱਕੇ ਹੋ ਪਹਿਲਾਂ ਜੀ?
ਇਹ ਤੋਂ ਪਹਿਲਾਂ ਇਹ ਦੋ ਕੈਂਪ ਇਹ ਤੋਂ ਪਹਿਲਾਂ ਲੱਗ ਗਏ, ਤੀਜਾ ਕੈਂਪ ਇਹ ਲੱਗ ਰਿਹਾ। ਇੱਕ ਖੂਨਦਾਨ ਕੈਂਪ ਇਹ ਤੋਂ ਪਹਿਲਾਂ ਲੱਗਾ ਸੀ ਸਾਡੇ ਕੋਲ।
ਜਿਵੇਂ ਸਮੇਂ-ਸਮੇਂ ਸਿੱਖ ਇਤਿਹਾਸ ਨਾਲ ਸੰਬੰਧਿਤ ਜਾਂ ਗੁਰਮਤਿ ਸਮਾਗਮਾਂ ਜਿਹੜੇ ਵਿਸ਼ਾਲ ਵੱਡੇ, ਉਹ ਹੁਣ ਤੱਕ ਕਿੰਨੇ ਯਾਨੀ ਕਿ ਗੁਰਮਤਿ ਸਮਾਗਮ ਤੁਸੀਂ ਕਰ ਚੁੱਕੇ ਜੀ?
ਅਸੀਂ ਸਮਾਗਮ ਵੀ ਉਲੀਕਦੇ ਰਹਿੰਦੇ ਹਾਂ, ਕੁਝ ਨਾ ਕੁਝ ਅਸੀਂ ਸਮਾਗਮ ਕਰਵਾਉਂਦੇ ਰਹਿੰਦੇ। ਜ਼ਿਆਦਾਤਰ ਅਸੀਂ ਕਹਿੰਦੇ ਹਾਂ ਵੀ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣ ਕੇ ਚੱਲੋ। ਅਤੇ ਇਹ ਜਿਹੜਾ ਆਪਾਂ ਅੱਜ ਦਾ ਕੈਂਪ ਲਾਇਆ, ਇਹ ਆਪਾਂ 1984 ਸ਼ਹੀਦਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਸਮਰਪਿਤ ਇਹ 6 ਜੂਨ ਨੂੰ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਇਹ ਉਹਨੂੰ ਸਮਰਪਿਤ ਅੱਜ ਦਾ ਕੈਂਪ ਆ।
ਇੱਥੋਂ ਦੇ ਇਤਿਹਾਸ ਬਾਰੇ ਵੀ ਚਾਨਣਾ ਪਾਓ।
ਇਤਿਹਾਸ ਗੁਰੂ ਪਿਆਰੀ ਸਾਧ ਸੰਗਤ ਜੀਓ, ਦੇਸ਼ਾਂ ਵਿਦੇਸ਼ਾਂ ਦੀ ਸੁਣ ਰਹੀ ਸਾਧ ਸੰਗਤ ਜੀਓ, ਇਹ ਇਤਿਹਾਸ ਜਿਹੜਾ ਗੁਰੂ ਘਰ ਦਾ ਗੁਰਦੁਆਰਾ ਖੁਮਾਣੀਸਰ ਸਾਹਿਬ ਵਿਖੇ ਖਮਾਣੀ ਦੇ ਜਿਹੜੇ ਫਲ ਭਾਈ ਬੱਲੂ ਜੀ ਲੈ ਕੇ ਆਏ ਸੀ ਮਾਂ ਭਾਗ ਭਰੀ ਦੀ ਕੁਲ ਦੇ ਵਿੱਚੋਂ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਡਰੋਲੀ ਭਾਈ ਤੋਂ ਇਸ ਸਥਾਨ 'ਤੇ ਆਏ ਸੀ ਅਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜੇ ਅੰਸ਼ ਵੰਸ਼ ਨਹੀਂ ਅੱਗੇ ਵੱਧ ਰਹੀ ਸੀ ਅਤੇ ਉਹ ਉੱਥੋਂ ਮਾਈ ਭਾਗ ਭਰੀ ਜੀ ਨੇ ਭੇਜਿਆ ਸੀ ਜੰਮੂ ਕਸ਼ਮੀਰ ਦੇ ਵਿੱਚੋਂ ਭਾਈ ਬੱਲੂ ਜੀ ਨੂੰ, ਅਤੇ ਉਹ ਖਮਾਣੀ ਦੇ ਫਲ ਲੈ ਕੇ ਫਿਰ ਇਸ ਸਥਾਨ 'ਤੇ ਆਏ ਸੀ। ਇੱਥੇ ਮਹਾਰਾਜ ਆ ਕੇ ਖੜ੍ਹੇ ਸੀਗੇ ਅਤੇ ਜਦੋਂ ਆਰਾਮ ਕਰ ਰਹੇ ਸੀ ਅਤੇ ਫਿਰ ਭਾਈ ਬੱਲੂ ਜੀ ਡਰੋਲੀ ਭਾਈ ਤੋਂ ਪੁੱਛ ਕੇ ਇਸ ਸਥਾਨ 'ਤੇ, ਪਹਿਲਾ ਇਹ ਸਥਾਨ ਆ ਡਰੋਲੀ ਭਾਈ ਤੋਂ ਜਿੱਥੇ ਮਹਾਰਾਜ ਆਏ ਆ। ਵੈਸੇ ਦੁਬਾਰਾ ਦੂਜੀਆਂ ਥਾਵਾਂ 'ਤੇ ਬਾਅਦ ਦੇ ਵਿੱਚ ਮਹਾਰਾਜ ਗਏ ਆ, ਪਹਿਲਾਂ ਇਹ ਸਥਾਨ 'ਤੇ ਮਹਾਰਾਜ ਜੀ ਆਏ ਆ। ਅਤੇ ਇਸ ਸਥਾਨ ਦਾ ਜਿਹੜਾ ਜ਼ਿਕਰ ਆ, ਇਹ ਵੈਸੇ ਇਤਿਹਾਸ ਦੇ ਵਿੱਚ ਵੀ ਹੁਣ ਆ ਰਿਹਾ ਜ਼ਿਕਰ, ਪਹਿਲਾਂ ਇਹ ਸਥਾਨ ਦਾ ਜ਼ਿਕਰ ਨਹੀਂ ਆਉਂਦਾ ਸੀਗਾ, ਕਿਉਂਕਿ ਇਹ ਅਸਥਾਨ ਆਜ਼ਾਦ ਹੋਣ ਵਾਸਤੇ, ਆਬਾਦ ਹੋਣ ਵਾਸਤੇ ਪਿਆ ਹੋਇਆ ਸੀ ਅਤੇ ਸਿੱਖ ਸੰਗਤਾਂ ਦੇ ਹੁਣ ਜਿਵੇਂ ਜਿਵੇਂ ਚਰਨ ਪੈਂਦੇ ਆ, ਮਹਾਰਾਜ ਬਖਸ਼ਿਸ਼ਾਂ ਕਰ ਰਹੇ ਆ। ਇਹ ਖਮਾਣੀ ਦੇ ਫਲ ਭਾਈ ਬੱਲੂ ਜੀ ਲਿਆਏ ਸੀ, ਉਹਨਾਂ ਨੇ ਆ ਕੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਛਕਾਏ ਸੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ 5 ਵਾਰ ਇਹ ਸਥਾਨ ਨੂੰ ਦਿੱਤੇ ਸੀ ਜੀ।
ਇਸੇ ਕਰਕੇ ਕਹਿੰਦੇ ਗੁਰਦੁਆਰਾ ਸਾਹਿਬ ਦਾ ਨਾਮ ਜਿਹੜਾ ਖਮਾਣੀਸਰ ਸਾਹਿਬ।
ਹਾਂਜੀ, ਗੁਰਦੁਆਰਾ ਸਾਹਿਬ ਦਾ ਨਾਮ ਖਮਾਣੀਸਰ, ਉਹ ਖਮਾਣੀ ਦੇ ਫਲਾਂ ਤੋਂ ਖਮਾਣੀਸਰ ਨਾਮ ਪਿਆ। ਛੇਵੇਂ ਪਾਤਸ਼ਾਹ ਮਹਾਰਾਜ ਜੀ ਜਦੋਂ ਮਾਲਵੇ ਨੂੰ ਤਾਰਦੇ ਹੋਏ ਦੁਬਾਰਾ ਫੇਰ ਇਸ ਸਥਾਨ ਤੇ ਆਏ ਜਿੱਥੇ ਭੋਰਾ ਸਾਹਿਬ ਬਣਿਆ ਹੋਇਆ ਤੇ ਉੱਥੇ ਮਹਾਰਾਜ ਜੀ ਨੇ ਆ ਕੇ ਦੁਬਾਰਾ ਘੋੜਾ ਬੰਨ੍ਹਿਆ ਸੀਗਾ ਤੇ ਮਹਾਰਾਜ ਜੀ ਨੇ ਇੱਥੇ ਆਰਾਮ ਦੁਬਾਰਾ ਆ ਕੇ ਕੀਤਾ ਸੀ। ਫਿਰ ਜੈਮਲ ਵਾਲੇ 'ਚ ਇੱਧਰ ਅਲੱਗ-ਅਲੱਗ ਪਿੰਡਾਂ ਦੇ ਵਿੱਚ ਮਹਾਰਾਜ ਜੀ ਗਏ ਆ ਜੀ। ਇਹ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ। ਦੂਸਰਾ ਨੰਬਰ, ਜਿੰਨੀਆਂ ਵੀ ਸਿੱਖ ਸੰਗਤਾਂ ਇਹ ਵੀਡੀਓ ਵੇਖ ਰਹੀਆਂ ਜਾਂ ਸੁਣ ਰਹੀਆਂ ਨੇ, ਤੇ ਗੁਰੂ ਪਿਆਰੋ ਇੱਕ ਵਾਰੀ ਇਸ ਸਥਾਨ ਤੇ ਜ਼ਰੂਰ ਪਹੁੰਚਿਓ। ਇੱਥੇ ਅਰਦਾਸਾਂ ਬੇਨਤੀਆਂ ਹੁੰਦੀਆਂ ਸਰਬੱਤ ਦੇ ਭਲੇ ਵਾਸਤੇ, ਤੇ ਜੋ ਸੁਖਣਾ ਸਤਿਗੁਰੂ ਕਿਰਪਾ ਕਰਦੇ, ਜੋ ਵੀ ਸੁੱਖ ਕੇ ਜਾਂਦਾ ਤੇ ਤਲੀ ਤੇ ਸਰੋਂ ਜੰਮਣ ਵਾਲੀ ਗੱਲ ਆ, ਤੇ ਬਹੁਤ ਹੀ ਜ਼ਿਆਦਾ ਛੇਤੀ ਮਹਾਰਾਜ ਸੁਣਦੇ ਇੱਥੇ ਛੇਵੇਂ ਪਾਤਸ਼ਾਹ। ਤੇ ਕਰਨੀ ਕਿਰਪਾ ਰੱਬ ਨੇ ਹੁੰਦੀ ਹੈ, ਬਖਸ਼ਿਸ਼ ਉਹਨਾਂ ਨੇ ਕਰਨੀ ਹੁੰਦੀ ਹੈ। ਅਸੀਂ ਤਾਂ ਗਲ ਦੇ ਵਿੱਚ ਪੱਲੂ ਪਾ ਕੇ ਅਰਦਾਸ ਬੇਨਤੀ, ਖਲੇ ਕੀਚੇ ਅਰਦਾਸ, ਅਸੀਂ ਅਰਦਾਸ ਬੇਨਤੀ ਕਰਨ ਹਾਰ ਹਾਂ ਗੁਰੂ ਪਿਆਰਿਓ।
ਹਫ਼ਤੇ 'ਚ ਬਾਬਾ ਜੀ ਕਿਹੜੇ ਕਿਹੜੇ ਦਿਨ ਜਿਹੜੇ ਤੁਸੀਂ ਇੱਥੇ ਧਾਰਮਿਕ ਸਮਾਗਮ ਉਲੀਕਦੇ ਹੋ?
ਇਹ ਗੁਰੂ ਪਿਆਰਿਓ ਐਤਵਾਰ ਤੇ ਬੁੱਧਵਾਰ ਗੁਰੂ ਨਾਨਕ ਲੇਵਾ ਸਿੱਖ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਤੇ ਇੱਥੇ ਅਰਦਾਸਾਂ ਬੇਨਤੀਆਂ ਐਤਵਾਰ ਤੇ ਬੁੱਧਵਾਰ ਹੁੰਦੀਆਂ ਜੀ।
ਇਹ ਸਨ ਜੀ ਬਾਬਾ ਬਲਵਿੰਦਰ ਸਿੰਘ ਜੀ, ਮੁੱਖ ਸੇਵਾਦਾਰ ਗੁਰਦੁਆਰਾ ਖਮਾਣੀਸਰ ਸਾਹਿਬ ਚੰਦ।
ਅਮਨਦੀਪ ਜੀ, ਜਿਹੜੀ ਅੱਜ ਗੁਰਦੁਆਰਾ ਖਮਾਣੀਸਰ ਵਿੱਚ ਫ੍ਰੀ ਅੱਖਾਂ ਦਾ ਚੈੱਕਅਪ ਲੱਗਿਆ ਸੀ, ਕੈਂਪ ਲੱਗਿਆ ਸੀ, ਉਸ ਦੇ ਵਿੱਚ ਅੱਜ ਕਿੰਨੇ ਮਰੀਜ਼ ਪਹੁੰਚੇ, ਕੀ OPD ਹੈ?
ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਲੋਕ ਲੀਡਰ ਦੇ ਜਾਂ ਜਿਹੜੀ ਟੀਮ ਪਹੁੰਚੀ ਹੈ, ਉਹਨਾਂ ਨੂੰ ਅਸੀਂ ਜੀਓ ਆਇਆਂ ਕਹਿੰਦੇ ਹਾਂ ਬਾਬਾ ਜੀ ਵੱਲੋਂ, ਜੋ ਸਾਡੇ ਦਰਮਿਆਨ ਆਪ ਜੀ ਦੇ ਸਨਮੁਖ ਖੜ੍ਹੇ ਹਨ। ਜੋ ਅੱਜ ਸਾਡੀ ਡਾਕਟਰ ਸਾਹਿਬ ਜੀ ਦੀ ਟੀਮ ਨੇ ਸਾਰਾ ਚੈੱਕਅਪ ਕੀਤਾ ਸਵੇਰ ਤੋਂ ਲੈ ਕੇ ਅੱਜ ਦੇ ਹੁਣ 2-3 ਵੱਜ ਚੁੱਕੇ ਹਨ, ਹਜੇ ਵੀ ਮਰੀਜ਼ ਜਿਹੜੇ ਆ ਉਹ ਹੋਰ ਆ ਰਹੇ ਹਨ। ਜਿਹੜੀ OPD ਹੈ ਜੀ ਉਹ 116 ਜਣਿਆਂ ਦੀ ਚੈੱਕਅਪ ਹੋਈ ਆ। ਐਨਕਾਂ ਦੀ ਜਿਹੜੀ ਸੇਵਾ ਜੀ ਉਹ 16 ਜਣਿਆਂ ਦੀ ਹੋਈ ਆ ਅਤੇ ਚਿੱਟੇ ਮੋਤੀਏ ਜਿਹੜੇ ਮਰੀਜ਼ ਆ ਉਹ 5 ਜਣਿਆਂ ਦੀ ਚੈੱਕਅਪ ਹੋਈ ਆ ਅਤੇ 2 ਮਰੀਜ਼ ਜਿਨ੍ਹਾਂ ਦੇ ਆਪਾਂ ਅੱਖਾਂ ਦੇ ਮਾਸ ਵਧੇ ਹੁੰਦੇ ਆ, ਉਹਨਾਂ ਦਾ ਡਾਕਟਰ ਸਾਹਿਬ ਜੀ ਨੇ ਚੈੱਕਅਪ ਕੀਤਾ ਵਾ।
ਜਿਹੜੇ ਕਿ ਪੇਸ਼ੈਂਟ ਆ ਜਿਨ੍ਹਾਂ ਦੇ ਕੋਈ ਮਾਸ ਵਧੇ ਜਾਂ ਆਪਰੇਸ਼ਨ ਦੀ ਲੋੜ ਪੈਂਦੀ ਆ, ਤਾਂ ਫਿਰ ਕਿਵੇਂ ਵੀ ਇੱਥੋਂ ਹੀ ਹੋਊਗਾ ਕਿ ਜਾਂ ਕੋਈ ਹਸਪੀਟਲ?
ਉਹ ਡਾਕਟਰ ਸਾਹਿਬ ਸਾਡੇ ਦਰਮਿਆਨ ਖੜ੍ਹੇ ਆ, ਇਹਨਾਂ ਨੇ ਮਰੀਜ਼ਾਂ ਨੂੰ ਸਾਰੀ ਚੀਜ਼ ਦੱਸ ਦਿੱਤੀ ਆ ਕਿ ਕਿਉਂਕਿ ਉੱਥੇ ਵੱਡੀ ਮਸ਼ੀਨ ਹੁੰਦੀ ਆ ਆਪਣੇ ਕੋਲੇ ਅਤੇ ਉੱਥੇ ਚੈੱਕਅਪ ਵਧੇਰੇ ਕਰਕੇ BP ਵਗੈਰਾ ਸਾਰਾ ਸ਼ੂਗਰ ਚੈੱਕ ਕਰਕੇ ਉਹ ਦੱਸਣਗੇ ਅਗਲੀ ਕਾਰਵਾਈ ਕੀ ਕੀਤੀ ਜਾਊਗੀ।
ਸਮਾਪਤ ਕਰਵਾ।
ਅਤੇ ਅੱਜ ਹੁਣ ਸਾਡੇ ਦਰਮਿਆਨ ਸਤਿਕਾਰਯੋਗ ਮੇਰੇ ਬਾਬਾ ਬਲਵਿੰਦਰ ਸਿੰਘ ਜੀ, ਜੋ ਇਸ ਸੇਵਾ ਸਥਾਨ ਦੇ ਮੁੱਖ ਸੇਵਾਦਾਰ ਨੇ, ਉਹ ਪਹੁੰਚੀ ਹੋਈ ਡਾਕਟਰ ਸਾਹਿਬਾਨਾਂ ਦੀ ਟੀਮ ਨੂੰ ਸਨਮਾਨਿਤ ਕਰਨਗੇ। ਡਾਕਟਰ ਗੁਰਵਿੰਦਰ ਸਿੰਘ ਜੀ ਨੂੰ ਸਭ ਤੋਂ ਪਹਿਲਾਂ ਬੋਲੇ ਸੋ ਨਿਹਾਲ, ਅਤੇ ਉਹਨਾਂ ਦੇ ਨਾਲ ਨੇ ਰਿੱਕੀ ਸ਼ਰਮਾ ਜੀ, ਉਹਨਾਂ ਦਾ ਬੋਲੇ ਸੋ ਨਿਹਾਲ। ਤੇ ਉਹਨਾਂ ਸਟਾਫਸ ਮੈਂਬਰ ਨਾਲ ਆਏ ਨੇ ਮੈਡਮ ਜਾਂ ਉਹਨਾਂ ਦਾ ਵੀ ਸਨਮਾਨਿਤ ਕੀਤਾ ਜਾ ਰਿਹਾ। ਬਾਬਾ ਬਲਵਿੰਦਰ ਸਿੰਘ ਜੀ, ਗੁਰਦੁਆਰਾ ਖਮਾਣੀਸਰ ਪਿੰਡ ਚੰਦ ਪੁਰਾਣਾ ਦੇ ਵਿੱਚ। ਬਹੁਤ ਬਹੁਤ ਇਹ ਬਾਬਾ ਜੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਸਾਰਾ ਇਹਨਾਂ ਨੂੰ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਜੋ ਪਾਵਨ ਪਵਿੱਤਰ ਤਸਵੀਰ ਹੈ ਉਹਨਾਂ ਨੂੰ ਸਮਰਪਿਤ ਬੋਲੇ ਸੋ ਨਿਹਾਲ ਟੀਮ ਨੂੰ ਦਿੱਤੀ ਜਾ ਰਹੀ ਹੈ। ਦੁਬਾਰਾ ਫੇਰ ਵਾਹਿਗੁਰੂ ਅੱਖਾਂ ਦਾ ਹਸਪਤਾਲ ਮੁੱਦਕੀ ਰੋਡ ਬਾਘਾ ਪੁਰਾਣਾ ਦੇ ਵਿੱਚੋਂ ਪਹੁੰਚੀ ਟੀਮ ਵੱਲੋਂ ਬਾਬਾ ਜੀ ਵੱਲੋਂ ਜੀਓ ਆਇਆਂ, ਜੀਓ ਆਇਆਂ ਤੇ ਧੰਨਵਾਦ ਆਖਦੇ ਹਾਂ। ਸੋ ਇਹਨਾਂ ਸ਼ਬਦਾਂ ਨਾਲ ਧੰਨਵਾਦ ਹੈ। ਦੁਬਾਰਾ ਫੇਰ ਲੋਕ ਲੀਡਰ ਟੀਮ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।